ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਜੀ, ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਸ਼੍ਰੀ ਪਟਨਾ ਸਾਹਿਬ। ਇਹ ਉਹ ਸਥਾਨ ਹੈ ਜਿੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਦਾ ਪ੍ਰਕਾਸ਼ ਹੋਇਆ ਸੀ, ਜਨਮ ਹੋਇਆ ਸੀ ਇਸ ਸਥਾਨ ਤੇ। ਸੋ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਸਾਹਮਣੇ ਗੁਰਦੁਆਰਾ ਸਾਹਿਬ ਹੈ ਔਰ ਅਸੀਂ ਮੇਨ ਗੇਟ ਚੋਂ ਅੰਦਰ ਐਂਟਰੀ ਕਰ ਰਹੇ ਹਾਂ। ਇਸੇ ਹੀ ਸਥਾਨ ਤੇ ਜੋ ਅੰਦਰ ਮਹਾਰਾਜ ਦਾ ਪ੍ਰਕਾਸ਼ ਹੋਇਆ ਹੈ, ਉਸ ਸਥਾਨ ਤੇ ਜਨਮ ਹੋਇਆ ਸੀ ਗੁਰੂ ਸਾਹਿਬ ਦਾ। ਔਰ ਇਹ ਬਾਹਰ ਜੋ ਸੰਗਤਾਂ ਵਾਸਤੇ, ਜੋ ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਆਉਂਦੀਆਂ ਨੇ, ਉਹਨਾਂ ਵਾਸਤੇ ਰੂਮ ਬਣੇ ਹੋਏ ਨੇ। ਸੋ ਸਮਾਂ ਹੈ ਸ਼ਾਮ ਦਾ ਔਰ ਸਾਡੀ ਇਸ ਵੀਡੀਓ ਵਿੱਚ ਅਸੀਂ ਸ਼ਾਮ ਦੇ ਸੀਨ ਵੀ ਲਏ ਹੋਏ ਨੇ ਔਰ ਅੰਮ੍ਰਿਤ ਵੇਲੇ ਸੀਨ ਵੀ ਲਏ ਹੋਏ ਨੇ। ਸੋ ਗੁਰੂ ਸਾਹਿਬ ਦੀ ਕਿਰਪਾ ਨਾਲ ਭਾਵੇਂ ਸ਼ਾਮ ਨੂੰ ਆਓ ਤੇ ਭਾਵੇਂ ਸਵੇਰੇ ਆਓ, ਸੰਗਤਾਂ ਦਾ ਬਹੁਤ ਭਾਰੀ ਹਰ ਸਮੇਂ ਇਕੱਠ ਹੁੰਦਾ ਹੈ। ਸੋ ਲੋਕਲ ਸੰਗਤ ਵੀ ਜੋ ਇੱਥੇ ਰਹਿਣ ਵਾਲੀ ਹੈ, ਉਹ ਵੀ ਸੰਗਤਾਂ ਕਾਫੀ ਤਾਦਾਦ ਵਿੱਚ ਪਹੁੰਚਦੀਆਂ ਹਨ। ਸੋ ਇਹ ਸਾਰੇ ਹੀ ਰੂਮ ਨੇ ਜੀ ਸੰਗਤਾਂ ਦੇ ਜੋ ਬਣੇ ਹੋਏ ਨੇ ਸੰਗਤਾਂ ਦੇ ਰਹਿਣ ਵਾਸਤੇ। ਉਹ ਸਾਹਮਣੇ ਜੋ ਮੇਨ ਗੇਟ ਹੈ, ਉੱਤੇ ਲਿਖਿਆ ਹੋਇਆ ਹੈ, "ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣੇ ਆਇਓ ਜਗਤ ਤਮਾਸ਼ਾ।" ਸੋ ਇਹ ਵੱਡੀ ਸਕਰੀਨ ਲਾਈ ਹੋਈ ਹੈ, ਜੋ ਸੰਗਤਾਂ ਬਾਹਰ ਬਹਿੰਦੀਆਂ ਨੇ ਸ਼ਾਮ ਵੇਲੇ ਜਾਂ ਅੰਮ੍ਰਿਤ ਵੇਲੇ, ਉਹਨਾਂ ਦੇ ਦੇਖਣ ਵਾਸਤੇ ਜੀ। ਇਹ ਜੋ ਸਾਹਮਣੇ ਗੇਟ ਹੈ, ਜੋ ਤੁਹਾਡੇ ਨਾਲ ਗੱਲ ਕਰ ਰਹੇ ਸੀ ਕਿ ਜੋ ਮੇਨ ਗੇਟ ਹੈ, ਐਂਟਰੀ ਹੈ, ਇੱਧਰੋਂ ਹੈ। ਔਰ ਇੱਕ ਗੇਟ ਦੂਸਰੇ ਪਾਸੇ ਵੀ ਹੈ, ਜੋ ਬਾਜ਼ਾਰ ਚੋਂ ਸੰਗਤਾਂ ਗੁਰਦੁਆਰਾ ਬਾਲ ਲੀਲਾ ਤੋਂ ਸਿੱਧੀਆਂ ਆਉਂਦੀਆਂ ਨੇ। ਸੋ ਇੱਧਰ ਜੋ ਹੈ, ਇੱਧਰ ਆਫਿਸ ਬਣਿਆ ਹੋਇਆ ਹੈ ਗੁਰੂ ਘਰ ਦਾ, ਜੋ ਕਿ ਜੋ ਕਿਸੇ ਨੇ ਕੋਈ ਬੱਸ ਬੁੱਕ ਕਰਾਉਣੀ ਹੈ, ਗੱਡੀਆਂ ਬੁੱਕ ਕਰਾਉਣੀਆਂ ਨੇ ਅਗਲੀ ਯਾਤਰਾ ਕਰਨ ਵਾਸਤੇ, ਸੋ ਉਹਨਾਂ ਵਾਸਤੇ, ਸੰਗਤਾਂ ਵਾਸਤੇ ਇੱਥੇ ਬੱਸਾਂ ਬੁੱਕ ਕੀਤੀਆਂ ਜਾਂਦੀਆਂ ਨੇ। ਸੋ ਇਹ ਦਫ਼ਤਰ ਹੈ ਜੀ ਨਾਲ ਹੀ। ਅੰਮ੍ਰਿਤ ਵੇਲਾ ਜੀ, ਸਾਡੇ ਸੰਗਤਾਂ ਜੋ ਗੁਰੂ ਘਰ ਪਹੁੰਚ ਗਈਆਂ ਨੇ। ਸਵੇਰ ਦੇ ਵੱਜ ਗਏ 4:30। ਸੋ ਸੰਗਤਾਂ ਦਰਸ਼ਨ ਕਰਨ ਲਈ।
ਤੁਧ ਬਿਨ ਸਿਧੀ ਕਿਨੈ ਨ ਪਾਈਆ, ਕਰਮ।
ਸੁਨਹੁ ਤ੍ਰਿਲੋਚਨ ਬਾਲ ਬਾਲਕ।
ਤੂੰ ਦਾਤਾ ਦਾਤਾਰ, ਤੇਰਾ ਦੇਤਾ ਖਾਵਣਾ। ਤੂੰ ਦਾਤਾ ਦਾਤਾਰ, ਤੇਰਾ ਦੇਤਾ ਖਾਵਣਾ। ਤੂੰ ਦਾਤਾ ਦਾਤਾਰ, ਤੇਰਾ ਦੇਤਾ ਖਾਵਣਾ। ਤੇਰਾ ਦੇਤਾ ਖਾਵਣਾ, ਤੇਰਾ ਦੇਤਾ ਖਾਵਣਾ।
ਭੀਨੀ ਦਿਉਰੀ ਅੰਮ੍ਰਿਤ ਕੇਰਾ ਪਾਏ, ਜਿਨਾ ਗੁਰ ਬਾਣੀ ਮਨ ਭਾਈਆ।
ਪੁਰਖਾ ਵੇਖਾ ਕੀਤਾ ਮੇਘਾ ਕੇਤਾ, ਜਿਹ੍ਵਾ ਲੋਚਨਾ ਸੰਜਾਤ। ਅੰਡਜ ਜੇਰਜ ਉਤਭੁਜ ਖਾਨਿ ਸੇਤਜ, ਸੋ ਜਾਣੈ ਨਾਨਕਾ ਰਸਨਾ ਮੇਰਾ ਜੇਤਾ। ਨਾਨਕ ਜਨ ਪਾਇ ਗਏ ਸਮਾਲੇ ਸਭਤਾ। ਜਿਨ ਕਰ ਚਰਣਾ ਕੀਆ ਚਿੰਤਾ ਭੀ ਤਣੀਤਾ। ਸੋ ਕਰਤਾ ਚਿੰਤਾ ਕਰੇ ਜੇ ਉਪਾਇ ਜਗ, ਤਿਸ ਹਰਿ ਸੁਰਤ ਤਿਸ।
ਇਹ ਗਲੀ ਹੈ ਜੀ, ਜਦੋਂ ਆਪਾਂ ਸਵੇਰੇ ਗੁਰਦੁਆਰਾ ਸਾਹਿਬ ਬਾਲ ਲੀਲਾ ਤੋਂ ਆਉਂਦੇ ਹਾਂ, ਆਪਾਂ ਸੱਚਖੰਡ ਹਰਿਮੰਦਰ ਜੀ ਜਾਂਦੇ ਹਾਂ। ਸੋ ਇਹ ਰਸਤਾ ਜੋ ਸ਼ੋਰਟਕੱਟ ਪੈਂਦਾ ਹੈ, ਇੱਥੋਂ ਹੀ ਆਪਾਂ ਚੱਲ ਕੇ ਆਉਂਦੇ ਹਾਂ। ਸੋ ਹੁਣ ਅੰਮ੍ਰਿਤ ਵੇਲਾ ਹੈ, ਸਵੇਰ ਦੇ ਵੱਜੇ ਨੇ 4 ਔਰ ਪੂਰੀ ਗਲੀ ਜੋ ਸੁੰਨ ਸਰਾਂ ਹੈ, ਲੇਕਿਨ ਥੋੜ੍ਹੀ ਦੇਰ ਦੇ ਵਿੱਚ ਹੀ ਸੰਗਤਾਂ ਦੀ ਆਵਾਜਾਈ ਸ਼ੁਰੂ ਹੋ ਜਾਣੀ ਹੈ, ਤੋਂ ਸੰਗਤਾਂ ਨਾਲ ਗਲੀ ਪੂਰੀ ਭਰ ਜਾਣੀ ਹੈ। ਔਰ ਜਦੋਂ ਦਿਨ ਚੜ੍ਹ ਗਿਆ ਤਾਂ ਇਹ ਗਲੀ ਪੂਰੀ, ਮਤਲਬ ਜੋ ਦੁਕਾਨਾਂ ਖੁੱਲ੍ਹ ਜਾਣੀਆਂ ਨੇ, ਪੂਰਾ ਬਾਜ਼ਾਰ ਭਰਿਆ ਹੁੰਦਾ ਹੈ। ਸੋ ਇਹ ਉਹੀ ਗਲੀਆਂ ਨੇ ਜਿਹਦੇ ਵਿੱਚ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਆਪਣੇ ਹਾਣੀਆਂ ਦੇ ਨਾਲ ਲੰਘਦੇ ਹੋਣਗੇ। ਸੋ ਇਹ ਵੇਖੋ ਸੰਗਤ ਜੀ, ਜੋ ਸ਼ਾਮ ਦਾ ਦ੍ਰਿਸ਼ ਹੈ। ਆਪਾਂ ਇਹ ਵੀ ਵੀਡੀਓ ਬਣਾਈ ਸੀ ਤੇ ਸੰਗਤਾਂ ਨੂੰ ਦਿਖਾਵਾਂਗੇ ਕਿ ਅੰਮ੍ਰਿਤ ਵੇਲੇ ਕਿੰਨੀ ਸੁੰਨ ਸਰਾਂ ਹੈ ਔਰ ਅੱਗੇ ਪਿੱਛੇ ਕਿੰਨਾ ਹੁੰਦਾ ਇੱਥੇ। ਸੋ ਧੰਨਵਾਦ ਜੀ ਸਾਰੀਆਂ ਸੰਗਤਾਂ ਦਾ। ਸੋ ਆਪਾਂ ਹੁਣ ਇੱਥੇ ਹੀ ਕਰਦੇ ਹਾਂ ਵਲੋਗ ਨੂੰ ਸਮਾਪਤ। ਤੇ ਅਸੀਂ ਹੁਣ ਅੱਜ ਜਾਣਾ ਆਪਣਾ ਜੋ ਲੋਕਲ ਗੁਰੂ ਘਰ ਨੇ, ਉੱਧਰ ਵੀ ਘੁੰਮ ਕੇ ਆਉਣਾ ਹੈ। ਸੋ ਸਾਰੀਆਂ ਸੰਗਤਾਂ ਨੇ ਤਿਆਰੀ ਕਰਨੀ ਹੈ। ਸੋ ਇੱਥੇ ਹੀ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।